4 ਤਰੀਕ ਨੂੰ ਤੁਹਾਨੂੰ ਪਤਾ ਲੱਗ ਜਾਏਗਾ, ਸਾਡੀ ਆਪਣੀ ਬਣਾਈ ਹੋਈ ਸਰਕਾਰ ਹੋਏਗੀ, ਵਰਕਰਾਂ ਦੀ ਸਰਕਾਰ ਹੋਏਗੀ, ਬੂਥ ਲੈਵਲ ਦੀ ਸਰਕਾਰ ਹੋਏਗੀ ਔਰ ਉਹਨਾਂ ਦੀ ਸਰਕਾਰ ਹੋਏਗੀ ਜਿਹੜੇ ਖੇਤ ਮਜ਼ਦੂਰ ਆ, ਕੁਲੀ ਆ, ਜਿਹੜੇ ਮਜ਼ਦੂਰੀ ਕਰਦੇ ਆ।
ਬੂਥ ਮਿਲਣੀ ਇੱਕ 4 ਤਰੀਕ ਨੂੰ ਸਾਡੇ ਬਹੁਤ ਹੀ ਸਤਿਕਾਰਯੋਗ ਸਾਬਕਾ ਜਨਰਲ ਸੈਕਟਰੀ ਪ੍ਰਦੇਸ਼ ਕਾਂਗਰਸ ਕਮੇਟੀ ਔਰ ਕੋਆਰਡੀਨੇਟਰ ਹਲਕਾ ਅਟਾਰੀ ਤੋਂ ਬਲਬੀਰ ਸਿੰਘ ਬੱਬੀ ਪਹਿਲਵਾਨ ਜੀ ਹੋਰਾਂ ਦੀ ਅਗਵਾਈ ਵਿੱਚ ਕੀਤੀ ਜਾ ਰਹੀ ਹੈ। ਤਾਂ ਇਹਨਾਂ ਦਾ ਗੁਬਾਰਾ ਸੀ ਨਾ, ਹਵਾ ਦਾ ਗੁਬਾਰਾ, ਇਹਨਾਂ ਦੀ ਹਵਾ ਜਿਹੜੀ ਆ ਨਿਕਲ ਚੁੱਕੀ ਆ। ਲੋਕਾਂ ਨੂੰ ਉਹ ਲਵ ਮੈਰਿਜ ਵਾਂਗੂ ਲੋਕ ਸੋਚਦੇ ਵੀ ਚੰਦਰਮਾ ਕਿੱਥੇ ਆ, ਤੇਰੇ ਤਾਰੇ ਕਿੱਥੇ ਆ। ਇਸ ਟਾਈਮ ਇਹਨਾਂ ਦੇ ਕੋਲ ਕੁਝ ਨਹੀਂ ਰਹਿ ਗਿਆ। ਹੁਣ ਲੋਕ ਬਹੁਤ ਮਤਲਬ ਕਿ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਆ ਕਿ ਕਦੋਂ 2027 ਆਵੇ ਤੇ ਇਹਨਾਂ ਨੂੰ ਜਿਹੜਾ ਵਾ ਬਾਹਰ ਦਾ ਰਸਤਾ ਦਿਖਾਇਆ ਜਾਵੇ।
ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਵੱਲੋਂ ਪਿਛਲੇ ਦਿਨੀਂ ਹਲਕਾ ਅਟਾਰੀ ਤੋਂ ਕਾਂਗਰਸ ਦੇ ਉੱਘੇ ਆਗੂ ਅਤੇ ਬਹੁਤ ਪੁਰਾਣੇ ਵਰਕਰ ਜਿਹੜੇ ਬੱਬੀ ਭਲਵਾਨ ਜੀ ਆ, ਉਹਨਾਂ ਨੂੰ ਹਲਕਾ ਅਟਾਰੀ ਦਾ ਕੋਆਰਡੀਨੇਟਰ ਨਿਯੁਕਤ ਕੀਤਾ ਜਾਂਦਾ ਹੈ। ਔਰ ਹਲਕੇ ਅਟਾਰੀ ਦੇ ਕੋਆਰਡੀਨੇਟਰ ਨਿਯੁਕਤ ਹੋਣ ਤੋਂ ਬਾਅਦ ਅੱਜ ਅਸੀਂ ਪਹੁੰਚੇ ਹਾਂ ਬੱਬੀ ਭਲਵਾਨ ਜੀ ਦੇ ਕੋਲ ਔਰ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਹਲਕਾ ਅਟਾਰੀ ਅਤੇ ਪੰਜਾਬ ਭਰ ਦੇ ਵਿੱਚ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਆਉਣ ਵਾਲੀਆਂ 27 ਦੇ ਇਲੈਕਸ਼ਨ ਦੇ ਲਈ ਕੀ ਕਰਨ ਜਾ ਰਹੀਆਂ ਨੇ। ਭਲਵਾਨ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
Thank you ਜੀ, thank you, ਧੰਨਵਾਦ ਤੁਹਾਡਾ ਬਹੁਤ ਬਹੁਤ ਕਿ ਤੁਸੀਂ ਇੱਥੇ ਆਏ ਜੇ। ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਧੰਨਵਾਦ ਕਰਦਾ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਦਾ, ਜਿਨ੍ਹਾਂ ਨੇ ਮੈਨੂੰ ਇਸ ਕਾਬਲ ਸਮਝਿਆ ਤੇ ਮੈਨੂੰ ਹਲਕਾ ਅਟਾਰੀ ਦਾ ਕੋਆਰਡੀਨੇਟਰ ਲਗਾਇਆ।
ਭਲਵਾਨ ਜੀ, ਜਿਹੜਾ ਇਸ ਵੇਲੇ ਦੀ ਸਥਿਤੀ ਹੈ ਪੰਜਾਬ ਦੀ, ਪੰਜਾਬ ਦੇ ਵਿੱਚ ਆਏ ਦਿਨ ਹਾਲਾਤ ਅਸੀਂ ਦੇਖਦੇ ਹਾਂ ਬਦ ਤੋਂ ਬਦਤਰ ਬਣਦੇ ਜਾ ਰਹੇ ਨੇ ਔਰ ਇਸ ਵੇਲੇ ਜਿਹੜਾ ਅਟਾਰੀ ਹੈ ਉਹ ਸਰਹੱਦ ਦੇ ਨੇੜੇ ਹੈ ਔਰ ਪਿਛਲੇ ਦਿਨੀਂ ਜੰਗ ਦੇ ਹਾਲਾਤਾਂ ਵਿੱਚ ਵੀ ਅਟਾਰੀ ਦੇ ਲੋਕਾਂ ਨੇ ਬਹੁਤ ਜ਼ਿਆਦਾ ਸੰਤਾਪ ਝੱਲਿਆ ਹੈ। ਹੁਣ ਜਦੋਂ ਤੁਸੀਂ ਉਸ ਹਲਕੇ ਦੇ ਇੱਕ ਕੋਆਰਡੀਨੇਟਰ ਦੇ ਵਜੋਂ ਆਏ ਹੋ ਤਾਂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਇੱਕ ਨੁਮਾਇੰਦੇ ਹੋਣ ਦੇ ਨਾਲ ਨਾਲ ਵੀ ਕੀ ਅਟਾਰੀ ਦੇ ਵਿੱਚ ਨਵਾਂ ਕਰਨ ਜਾ ਰਹੇ ਹੋ?
ਦੇਖੋ, ਸ਼ੁਰੂ ਤੋਂ ਹੀ ਅਟਾਰੀ ਹਲਕਾ ਜਿਹੜਾ ਉਹ ਵਿਵਾਦਾਂ ਦਾ ਰਿਹਾ, ਕਿਉਂਕਿ ਬਾਰਡਰ ਦੇ ਨਾਲ ਹੋਣ ਕਰਕੇ ਜਦੋਂ ਵੀ ਕੋਈ ਐਲਾਨ, ਜੰਗ ਦਾ ਐਲਾਨ ਹੁੰਦਾ ਜਾਂ ਕੋਈ ਹਾਲਾਤ ਪਾਕਿਸਤਾਨ ਮਾੜੇ ਮੋਟੇ ਹਰਕਤ ਕਰਦੀ ਆ, ਤੇ ਸਭ ਤੋਂ ਪਹਿਲਾਂ ਅਸਰ ਜਿਹੜਾ ਉਹ ਬਾਰਡਰ ਦੇ ਲਾਗੇ ਜਿਹੜੇ ਲੋਕ ਰਹਿ ਰਹੇ ਆ, ਉਹਨਾਂ ਦੇ ਉੱਤੇ ਹੁੰਦਾ। ਸੋ ਪਾਰਟੀ ਨੇ ਇੱਕ ਜ਼ਿੰਮੇਵਾਰੀ ਲਾਈ ਆ ਕਿ ਉਹ ਹਲਕੇ ਦੇ ਵਿੱਚ ਅਟਾਰੀ ਜਾ ਕੇ ਕੋਆਰਡੀਨੇਟਰ ਵੱਲੋਂ ਮੈਂ ਬੂਥ ਲੈਵਲ ਤੇ ਜਿਹੜੇ ਵਰਕਰ ਆ, ਉਹਨਾਂ ਦਾ ਸੰਗਠਨ ਕਰਾਂ, ਉਹਨਾਂ ਨੂੰ ਤਗੜਿਆਂ ਕਰਾਂ ਔਰ ਉੱਥੇ ਕਮੇਟੀਆਂ ਬਣਾ ਕੇ ਜਿਹੜੀਆਂ ਪਾਰਟੀ ਦੀਆਂ ਨੀਤੀਆਂ ਉਹਨਾਂ ਨੂੰ ਲਾਗੂ ਕਰਾਂ। ਅੱਜ ਹਾਲਾਤ ਇਹੋ ਜਿਹੇ ਬਣ ਗਏ ਕਿ ਲੋਕ ਪਾਰਟੀ ਨੂੰ ਛੱਡ ਕੇ ਜਾ ਰਹੇ ਸੀ, ਕਿਉਂਕਿ ਲੋਕਾਂ 'ਚ ਇੱਕ ਨਵਾਂ ਜੋਸ਼ ਸੀ ਕਿ ਸ਼ਾਇਦ ਆਮ ਪਾਰਟੀ ਆਏਗੀ ਤੇ ਸਾਨੂੰ ਬਹੁਤ ਹਾਲਾਤ ਸੁਧਰ ਜਾਣਗੇ। ਪਰ ਲੋਕਾਂ ਨੇ ਦੇਖ ਲਿਆ, ਬਾਰਡਰ ਦਿਆਂ ਨੇ, ਕਿ ਹਾਲਾਤ ਅੱਗੇ ਨਾਲੋਂ ਜ਼ਿਆਦਾ ਬਦਤਰ ਆ। ਮੈਂ ਬਹੁਤ ਪਿੰਡਾਂ 'ਚ ਗਿਆ, ਮੈਂ ਜਾ ਕੇ ਉੱਥੋਂ ਦੇ ਹਾਲਾਤ ਦੇਖੇ ਆ ਕਿ ਲੋਕ ਇੰਨੇ ਕੁ ਦੁਖੀ ਆ, ਕਿਉਂਕਿ ਅੱਗੇ ਉਹ ਜਿਹੜੀ ਪੂਰੀ ਰੋਟੀ ਖਾਂਦੇ ਸੀ, ਅੱਜ ਅੱਧੀ ਤੋਂ ਵੀ ਵਾਂਝੇ ਹੋ ਗਏ ਆ। ਜੀ। ਅੱਗੇ ਲੋਕ ਜੋ ਬਾਰਡਰ ਤੇ ਕੰਮ ਕਰਦੇ ਸੀ, ਬਾਰਡਰ ਦਾ ਮਾਹੌਲ ਬੜਾ ਵਧੀਆ ਸੀ। ਅੱਜ ਬਾਰਡਰ ਦੇ ਉੱਤੇ ਕੰਮਕਾਰ ਬਿਲਕੁਲ ਠੱਪ ਹੋ ਗਿਆ। ਉੱਥੇ ਕੁਲੀ ਵਿਚਾਰੇ ਬੇਰੁਜ਼ਗਾਰ ਹੋ ਗਏ ਨੇ ਔਰ ਉੱਥੇ ਜਿਹੜੇ ਲੋਕ ਟੈਕਸੀ ਦਾ ਚਾਲਕ ਸੀ, ਉਹ ਵੀ ਅੱਜ ਬੇਰੁਜ਼ਗਾਰ ਹੋਏ ਪਏ ਨੇ। ਸੋ ਮੈਂ ਪਾਰਟੀ ਦੇ ਇਹੋ ਅਰਜ਼ ਕੀਤੀ ਆ ਕਿ ਅਸੀਂ ਜਿਹੜੇ ਪਿੰਡ ਵਾਸੀ ਆ ਨਾ, ਇਲਾਕਾ ਨਿਵਾਸੀ, ਬਹੁਤ ਪੁਰਾਣੇ ਕਾਂਗਰਸੀ ਮੈਂ ਵੇਖਿਆ ਅਟਾਰੀ ਹਲਕੇ 'ਚ ਅੱਜ ਵੀ ਹੈਗੇ ਆ, ਜਿਹੜੇ ਰੁੱਸ ਕੇ ਜਾਂ ਘਰ ਬਹਿ ਗਏ ਸੀ ਜਾਂ ਪਾਰਟੀ ਕੋਲੋਂ ਕੁਛ ਨਾ ਮਿਲਣ ਕਰਕੇ ਉਹ ਪਿਛਾਂਹ ਹੋ ਗਏ ਸੀ। ਪਰ ਅੱਜ ਉਹਨਾਂ ਨੂੰ ਇਹੋ ਗਿਆਨ ਕਰਾਇਆ, ਜਾ ਕੇ ਉਹਨਾਂ ਨੂੰ ਸਮਝਾਇਆ ਕਿ ਕਾਂਗਰਸ ਪਾਰਟੀ ਸਭ ਤੋਂ ਪੁਰਾਣੀ ਪਾਰਟੀ ਹੈ ਔਰ ਖਾਸ ਕਰਕੇ ਗਰੀਬ ਦਲਿਤਾਂ ਦੀ ਇਹੋ ਹੀ ਨੁਮਾਇੰਦਗੀ ਕਰਦੀ ਆ ਔਰ ਸਾਨੂੰ ਇਹਨਾਂ ਤੋਂ ਇਲਾਵਾ ਦੂਜਾ ਕੋਈ ਸਹਾਰਾ ਨਹੀਂ ਦਿੰਦਾ। ਚਾਹੇ ਉਹ ਕੋਈ ਵੀ ਪਾਰਟੀ ਨਾਅਰਾ ਜ਼ਰੂਰ ਦਿੰਦੀ ਆ, ਪਰ ਨਾਅਰੇ ਹੀ ਦਿੰਦੀ ਆ, ਲੇਕਿਨ ਇਹਨਾਂ ਦਾ ਭਲਾ ਕੋਈ ਨਹੀਂ ਕਰਦਾ। ਸੋ ਅਸੀਂ ਕਾਂਗਰਸ ਪਾਰਟੀ ਦੀ ਨੀਤੀਆਂ ਪਿੰਡਾਂ 'ਚ ਲਾਗੂ ਕਰਕੇ ਆਉਣ ਵਾਲਾ 27 ਦਾ ਜੋ ਵਿਧਾਨ ਸਭਾ ਚੋਣਾਂ ਹੋ ਰਹੀਆਂ, ਉਹਦੇ ਵਿੱਚ ਤਗੜੇ ਹੋ ਕੇ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ ਲਿਆਵਾਂਗੇ। ਬੜਾ ਬੂਥ ਲੈਵਲ ਆ, ਜਦ ਤੱਕ ਇਹ ਮਜ਼ਬੂਤ ਨਹੀਂ ਹੋਏਗਾ, ਉਦੋਂ ਤੱਕ ਜਿਹੜਾ ਪਿੰਡ ਦਾ ਵਿਕਾਸ ਨਹੀਂ ਹੋਏਗਾ।
ਭਲਵਾਨ ਜੀ, ਬਹੁਤ ਸਾਰੇ ਅਜਿਹੇ, ਜਿੱਦਾਂ ਤੁਸੀਂ ਗੱਲ ਕੀਤੀ ਹੈ ਕਿ ਜਿਹੜੇ ਰੁੱਸ ਕੇ ਘਰ ਬੈਠੇ ਨੇ, ਬਹੁਤ ਸਾਰੇ ਅਜਿਹੇ ਵਰਕਰ ਨੇ ਜਿਹੜੇ ਬਿਲਕੁਲ ਆਪਣੇ ਘਰਾਂ ਦੇ ਵਿੱਚ ਨੇ, ਤਾਂ ਬਹੁਤ ਸਾਰੇ ਅਜਿਹੇ ਵੀ ਕਾਂਗਰਸ ਦੇ ਵਿੱਚ, ਕਿਉਂਕਿ ਕਾਂਗਰਸ ਪਾਰਟੀ ਦੇ ਵਿੱਚ ਜਿਹੜਾ ਨਾ ਦੋ ਪਾੜ ਹੋਣ ਦੇ ਕਾਰਨ ਜਾਂ ਗੁੱਟਬੰਦੀਆਂ ਦੇ ਕਾਰਨ ਵੀ ਇਸ ਦਾ ਵੱਡਾ ਕਾਰਨ ਮੰਨਿਆ ਜਾਂਦਾ ਹੈ। ਪਰ ਹੁਣ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਐਲਓਪੀ ਨੇ ਪ੍ਰਤਾਪ ਸਿੰਘ ਬਾਜਵਾ ਜੀ, ਉਹਨਾਂ ਵੱਲੋਂ ਗੱਲ ਕੀਤੀ ਗਈ ਕਿ ਜਿਹੜੀ ਹੁਣ ਕਾਂਗਰਸ ਪਾਰਟੀ ਆ ਉਹ ਇਕਜੁੱਟ ਹੈ, ਤਾਂ ਜਿਹੜੇ ਇਹੋ ਜਿਹੇ ਲੋਕ ਜਿਹੜੇ ਗੁੱਟਾਂ ਦੇ ਸ਼ਿਕਾਰ ਹੋਏ ਨੇ ਜਾਂ ਲੀਡਰਾਂ ਦੇ ਸ਼ਿਕਾਰ ਹੋਏ ਨੇ, ਉਹਨਾਂ ਨਾਲ ਸਪੈਸ਼ਲ ਕਿਸ ਤਰੀਕੇ ਦੇ ਨਾਲ ਤੁਸੀਂ ਗੱਲਬਾਤ ਕਰੋਗੇ?
ਦੇਖੋ, ਇਹ ਬਿਲਕੁਲ ਸੱਚਾਈ ਹੈ ਜਿਹੜਾ ਤੁਸੀਂ ਗੱਲ ਕਹੀ ਹੈ। ਗੁੱਟਬਾਜ਼ੀ ਕਰਕੇ ਹੀ ਪਾਰਟੀਆਂ ਦਾ ਨੁਕਸਾਨ ਹੁੰਦਾ, ਕਿਉਂਕਿ ਵਰਕਰ ਨਾ ਸੋਚਦਾ, ਕਦੀ ਉਹ ਇੱਧਰਲੇ ਬੰਨੇ ਜਾਂਦਾ, ਕਦੀ ਇੱਧਰਲੇ ਬੰਨੇ ਜਾਂਦਾ, ਔਰ ਜਦੋਂ ਠੋਕਰਾਂ ਖਾ ਕੇ ਉਹ ਨੁਕਸਾਨ ਕਰਾ ਕੇ ਘਰ ਬਹਿ ਜਾਂਦਾ। ਮੈਂ ਲੋਕਾਂ ਦੇ ਘਰਾਂ 'ਚ ਗਿਆ, ਲੋਕਾਂ ਨੂੰ ਸਮਝਾਇਆ ਕਿ ਤੁਹਾਨੂੰ ਇੱਕ ਚੰਗਾ ਲੀਡਰ ਤਾਂ ਹੀ ਮਿਲ ਸਕਦਾ, ਤੁਸੀਂ ਇਕੱਠੇ ਹੋਵੋ ਤੇ। ਅਗਰ ਤੁਸੀਂ ਇਕੱਠੇ ਹੋਵੋਗੇ, ਲੋਕਾਂ 'ਚ ਵਿਚਰੋਗੇ ਤੇ ਜਿਹੜੇ ਲੋਕਾਂ ਦੇ ਕੰਮ ਆ, ਉਹ ਪਹਿਲ ਦੇ ਆਧਾਰ ਤੇ ਹੋਣਗੇ, ਤਾਂ ਹੀ ਜਿਹੜਾ ਇਲਾਕਾ ਜਿਹੜਾ ਉਹ ਸੁਧਰ ਸਕਦਾ ਹੈ। ਸਾਡੇ ਲੀਡਰਾਂ ਨੇ ਲੋਕਾਂ ਕੋਲੋਂ ਵੋਟਾਂ ਜ਼ਰੂਰ ਲਈਆਂ, ਔਰ ਸਾਰੇ ਲੀਡਰ ਜਿਹੜੇ ਆਪ ਵਾਲੇ ਹੋ ਗਏ, ਬੀਜੇਪੀ ਵਾਲੇ, ਇੱਕੋ ਹੀ ਨਾਅਰਾ ਦਿੰਦੇ ਆ ਕਿ ਤੁਸੀਂ ਸਾਨੂੰ ਵੋਟਾਂ ਪਾਓ, ਸਾਨੂੰ ਜਿੱਦਾਂ ਹੀ ਸਰਕਾਰ ਬਣਦੇ ਤੁਹਾਡੇ ਕੰਮ ਕਰਾਂਗੇ। ਜੀ। ਲੇਕਿਨ ਲੋਕਾਂ ਦੀਆਂ ਆਸਾਂ ਜਿਹੜੀਆਂ ਉਹ ਪੂਰੀਆਂ ਨਹੀਂ ਹੁੰਦੀ, ਕਿਉਂਕਿ ਇਹ ਵਾਅਦੇ ਜ਼ਿਆਦਾ ਕਰਦੇ ਆ, ਪਰ ਕੰਮ ਇੱਕ ਨਹੀਂ ਕਰਦੇ। ਕੰਮ ਨਾ ਹੋਣ ਕਰਕੇ ਲੋਕਾਂ ਦਾ ਨੁਕਸਾਨ ਹੁੰਦਾ। ਲੋਕਾਂ ਦੀ ਆਸ ਤੇ ਜਦੋਂ ਪਾਣੀ ਫਿਰਦਾ, ਫਿਰ ਉਹ ਕਹਿੰਦੇ ਵੀ ਇਹਨਾਂ ਨੇ ਸਾਡੇ ਨਾਲ ਧੋਖਾ ਕੀਤਾ, ਫਿਰ ਉਹ ਨਿਰਾਸ਼ ਹੋ ਜਾਂਦੇ। ਤੇ ਜਦੋਂ ਨਿਰਾਸ਼ ਹੋ ਜਾਂਦੇ, ਜਦੋਂ ਬੰਦਾ ਘਰ ਬਹਿ ਜਾਂਦਾ, ਫਿਰ ਉਹਨੂੰ ਘਰੋਂ ਕੱਢਣਾ ਥੋੜ੍ਹਾ ਜਿਹਾ ਔਖਾ ਜ਼ਰੂਰ ਹੁੰਦਾ, ਪਰ ਅਗਰ ਉਹਨੂੰ ਸਮਝਾਇਆ ਜਾਵੇ ਕਿ ਇੱਕ ਝੰਡੇ ਥੱਲੇ ਰਹੀਏ, ਤੇ ਅੱਜ ਸਾਡਾ ਜਿਹੜਾ ਰਾਜਾ ਵੜਿੰਗ ਜੀ ਆ, ਜਿਹੜੇ ਪੰਜਾਬ ਦੇ ਸਾਡੇ ਪ੍ਰੈਜ਼ੀਡੈਂਟ ਆ, ਉਹਨਾਂ ਦੀ ਸੋਚ ਬੜੀ ਉੱਚੀ ਆ। ਉਹਨਾਂ ਨੇ ਐਤਕੀਂ ਇਸ ਸੋਚ ਨੂੰ ਲੈ ਕੇ ਚੱਲੇ ਨੇ ਕਿ ਅਸੀਂ ਬੂਥ ਲੈਵਲ ਤੋਂ ਬੰਦਿਆਂ ਨੂੰ ਚੁੱਕਣਾ ਹੈ। ਜੀ। ਵਰਕਰ ਉਦੋਂ ਨਿਰਾਸ਼ ਹੁੰਦਾ ਜਦੋਂ ਉਹਨੂੰ ਕਹਿੰਦੇ ਵੀ ਤੈਨੂੰ ਹੀ ਚੇਅਰਮੈਨ ਲਾ ਦਾਂਗੇ, ਤੈਨੂੰ ਹੀ ਉਹ ਕਰ ਦਾਂਗੇ, ਤੈਨੂੰ ਇਹ ਕਰ ਦਾਂਗੇ, ਲੇਕਿਨ ਕਰਦੇ ਕੁਛ ਨਹੀਂ। ਅਸੀਂ ਬੂਥ ਲੈਵਲ ਤੋਂ ਲਾ ਕੇ ਵਾਰਡ ਲੈਵਲ ਤੇ ਔਰ ਇਲਾਕਾ ਲੈਵਲ ਦੇ ਉੱਤੇ ਕਮੇਟੀਆਂ ਬਣਾਉਣੀਆਂ, ਉਹਨਾਂ ਵਿੱਚੋਂ ਹੀ ਅਸੀਂ ਮੰਡਲ ਪ੍ਰਧਾਨ ਬਣਾਉਣੇ ਆ। ਉਹ ਬਣਾ ਕੇ ਫਿਰ ਉਹ ਚੋਣ ਕਰਨਗੇ ਵੀ ਕਿਹੜਾ ਅੱਛਾ ਲੀਡਰ ਆ ਜਿਹਨੂੰ ਟਿਕਟ ਦਿੱਤੀ ਜਾਵੇ। ਉਹਨਾਂ ਦੀ ਸੋਚ ਤੇ ਸਾਰਿਆਂ ਦੇ ਕੋਲੋਂ ਰਾਏ ਲੈ ਕੇ ਅਸੀਂ ਇਹ ਜਿਹੜਾ ਉੱਥੋਂ ਦਾ ਐਮਐਲਏ ਹਲਕੇ ਦਾ ਕੈਂਡੀਡੇਟ ਹੋਏਗਾ, ਉਹੀ ਪ੍ਰਧਾਨ ਜੀ ਨੂੰ ਕਹਾਂਗੇ। ਪ੍ਰਧਾਨ ਜੀ ਜਿਸ ਵੀ ਬੰਦੇ ਨੂੰ ਟਿਕਟ ਦੇਣਗੇ, ਅਸੀਂ ਸਾਰੇ ਤਗੜੇ ਹੋ ਕੇ ਉਹਦੇ ਨਾਲ ਲੱਗ ਕੇ ਪਾਰਟੀ ਨੂੰ ਜਿੱਤ ਪ੍ਰਾਪਤ ਕਰਾਵਾਂਗੇ।
ਭਲਵਾਨ ਜੀ, ਤੁਹਾਡੇ ਵੱਲੋਂ ਜਿਹੜੀ ਇੱਕ 4 ਤਰੀਕ ਨੂੰ ਬੂਥ ਮਿਲਣੀ ਰੈਲੀ ਕਰਾਈ ਜਾ ਰਹੀ ਹੈ, ਜਿਹੜੀ ਇੱਕ ਮੀਟਿੰਗ ਰੱਖੀ ਜਾ ਰਹੀ ਹੈ, ਤਾਂ ਉਸ ਦੇ ਸੰਬੰਧੀ ਜਿਹੜੇ ਤੁਹਾਡੇ ਵਰਕਰ ਨੇ ਜਿਹੜੇ ਕਾਂਗਰਸ ਦੇ, ਤੇ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਇਸ ਰੈਲੀ ਦੇ ਸੰਬੰਧੀ ਜਾਂ ਇਸ ਮੀਟਿੰਗ ਦੇ ਸੰਬੰਧੀ?
ਮੈਂ ਆਪਣੇ ਸਾਰੇ ਵਰਕਰਾਂ ਨੂੰ ਇਹੋ ਹੀ ਬੇਨਤੀ ਕੀਤੀ ਆ ਕਿ ਇਹ ਬੂਥ ਲੈਵਲ ਦੀ ਜਿਹੜੀ ਰੈਲੀ ਆ, ਇਹਦੇ ਵਿੱਚ ਅਸੀਂ ਇਕੱਠ ਦਿਖਾਉਣਾ। ਇਕੱਠ ਦਾ ਮਤਲਬ ਹੈਗਾ ਕਿ ਪਤਾ ਲੱਗੇ ਪਾਰਟੀ ਨੂੰ ਵੀ ਅਸੀਂ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ। ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਇਹ ਰੈਲੀ ਦਾ ਅਸਰ ਹੋਏਗਾ। ਮੈਂ ਚਾਹੁੰਦਾ ਕਿ ਜਿਹੜੀਆਂ ਬੜੀਆਂ ਬੜੀਆਂ ਵੱਡੀਆਂ ਰੈਲੀਆਂ ਨਾ, ਉਹਨਾਂ ਦੀ ਬਜਾਏ ਛੋਟੀਆਂ ਰੈਲੀਆਂ ਕਰਕੇ ਲੋਕਾਂ 'ਚ ਇੱਕ ਮੈਸੇਜ ਦਈਏ ਕਿ ਪਾਰਟੀ ਲੈਵਲ ਤੇ ਆਪਾਂ ਨੂੰ ਚਾਹੀਦਾ ਕਿ ਅਸੀਂ ਆਪਣੇ ਵਰਕਰਾਂ ਨੂੰ ਨਾਲ ਲੈ ਕੇ ਪਾਰਟੀ ਦੇ ਕੰਮਾਂ ਨੂੰ ਲੋਕਾਂ ਤੱਕ ਪਹੁੰਚਾਈਏ, ਪਾਰਟੀ ਦੀ ਨੀਤੀਆਂ ਨੂੰ ਘਰ ਘਰ ਪਹੁੰਚਾਈਏ, ਤਾਂ ਲੋਕ ਇਹ ਸਮਝ ਸਕਣ ਕਿ ਕਾਂਗਰਸ ਪਾਰਟੀ ਸਾਡਾ ਭਲਾ ਕਰ ਸਕਦੀ ਆ, ਹੋਰ ਕੋਈ ਪਾਰਟੀ ਸਾਡਾ ਕੋਈ ਭਲਾ ਨਹੀਂ ਕਰ ਸਕਦੀ।
ਭਲਵਾਨ ਜੀ, ਬਹੁਤ ਸਾਰੇ ਅਜਿਹੇ ਕਾਂਗਰਸੀ ਲੀਡਰ ਔਰ ਬਹੁਤ ਸਾਰੇ ਵਰਕਰ ਸੀ ਜਿਹੜੇ ਕਾਂਗਰਸ ਪਾਰਟੀ ਨੂੰ ਛੱਡ ਕੇ ਦੂਸਰੀਆਂ ਪਾਰਟੀਆਂ ਵਿੱਚ ਚਲੇ ਗਏ, ਨਾਰਾਜ਼ਗੀਆਂ ਜਾਂ ਕਹਿ ਲਈਏ ਕਿ ਕੋਈ ਮਾਨ ਸਨਮਾਨ ਨਾ ਮਿਲਣ ਦੇ ਕਾਰਨ। ਕੀ ਬੱਬੀ ਭਲਵਾਨ ਜੀ ਕੁਝ ਅਜਿਹਾ ਕਰਨ ਜਾ ਰਹੇ ਨੇ ਜਾਂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਕੁਝ ਅਜਿਹਾ ਕਰਨ ਜਾ ਰਹੀ ਹੈ ਕਿ ਉਹ ਜਿਹੜੇ ਰੁੱਸੇ ਹੋਏ ਲੋਕ ਦੂਜੀਆਂ ਪਾਰਟੀਆਂ ਦੇ ਵਿੱਚ ਨੇ, ਉਹਨਾਂ ਦੀ ਫਿਰ ਦੁਬਾਰਾ ਤੋਂ ਘਰ ਵਾਪਸੀ ਕਰਾਈ ਜਾਵੇ?
4 ਤਰੀਕ ਨੂੰ ਤੁਹਾਨੂੰ ਪਤਾ ਲੱਗ ਜਾਏਗਾ ਕਿ ਬਹੁਤ ਸਾਡੇ ਜਿਹੜੇ ਵਰਕਰ ਸੀ, ਸਾਡੇ ਭਰਾ ਸੀ, ਜਿਹੜੇ ਪਾਰਟੀ ਤੋਂ ਨਿਰਾਸ਼ ਹੋ ਕੇ ਚਲੇ ਗਏ ਸੀ, ਜੀ। ਉਹਨਾਂ ਦੀ ਮੁੜ ਵਾਪਸੀ ਕਰਾਈ ਜਾਏਗੀ, ਕਿਉਂਕਿ ਉਹ ਸਾਡੇ ਭਰਾ ਆ, ਉਹ ਨਾਰਾਜ਼ ਸੀ ਕਿਸੇ ਗੱਲੋਂ, ਲੇਕਿਨ ਉਹਨਾਂ ਦੀ ਨਿਰਾਸ਼ਾ ਜਿਹੜੀ ਆ, ਉਹ ਨਾਰਾਜ਼ਗੀ ਜਿਹੜੀ ਦੂਰ ਕਰਕੇ ਉਹਨਾਂ ਨੂੰ ਦੁਬਾਰਾ ਪਾਰਟੀ ਸ਼ਾਮਲ ਕਰਾਇਆ ਜਾਏਗਾ। ਔਰ ਰਾਜਾ ਅਮਰਿੰਦਰ ਸਿੰਘ ਨੂੰ ਇੱਕੋ ਹੀ ਬੇਨਤੀ ਕਰਨੀ ਆ ਕਿ ਇਹ ਜਿਹੜੇ ਬੰਦੇ ਛੱਡ ਕੇ ਗਏ, ਦੁਬਾਰਾ ਆਏ ਆ, ਇਹਨਾਂ ਦੀ ਇੱਜ਼ਤ ਬਹਾਲ ਰਹਿਣੀ ਚਾਹੀਦੀ ਹੈ ਜੀ, ਤਾਂ ਜੋ ਇਹਨਾਂ ਦੇ ਵਿੱਚ ਦੁਬਾਰਾ ਨਾ ਕਿਸੇ ਕਿਸਮ ਦੀ ਨਿਰਾਸ਼ਾ ਆਵੇ। ਔਰ ਅਸੀਂ ਆਸ ਕਰਦੇ ਹਾਂ ਕਿ ਪੰਜਾਬ ਦੀ ਆਉਣ ਵਾਲੀ ਜਿਹੜੀ ਸਰਕਾਰ, ਤੇ ਸਾਡੀ ਆਪਣੀ ਬਣਾਈ ਹੋਈ ਸਰਕਾਰ ਹੋਏਗੀ, ਵਰਕਰਾਂ ਦੀ ਸਰਕਾਰ ਹੋਏਗੀ, ਬੂਥ ਲੈਵਲ ਦੀ ਸਰਕਾਰ ਹੋਏਗੀ ਔਰ ਉਹਨਾਂ ਦੀ ਸਰਕਾਰ ਹੋਏਗੀ ਜਿਹੜੇ ਖੇਤ ਮਜ਼ਦੂਰ ਆ, ਕੁਲੀ ਆ, ਜਿਹੜੇ ਮਜ਼ਦੂਰੀ ਕਰਦੇ ਆ, ਤਾਂ ਜੋ ਇਹ ਗਰੀਬਾਂ, ਹਮੇਸ਼ਾ ਗਰੀਬ ਸਰਕਾਰ ਬਣਾਉਂਦੇ ਨੇ, ਉਹ ਗਰੀਬਾਂ ਦੀ ਬਣਾਈ ਸਰਕਾਰ ਜਿਹੜੀ ਆ, ਉਹ ਲੋਕਾਂ 'ਚ ਚੰਗੀ ਤਰ੍ਹਾਂ ਵਿਚਰਦੀ ਆ।
ਸੋ ਸਾਡੇ ਨਾਲ ਜੁੜ ਚੁੱਕੇ ਨੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਸਾਬਕਾ ਜਨਰਲ ਸਕੱਤਰ ਸੋਨੂ ਜਾਫਰ ਜੀ। ਜਾਫਰ ਸਾਹਿਬ, ਇੱਕ ਮੈਂ ਸਵਾਲ ਕਰਾਂਗਾ ਕਿ ਜਿਹੜੀ 4 ਤਰੀਕ ਨੂੰ ਇਹ ਰੈਲੀ ਹੋਣ ਜਾ ਰਹੀ ਹੈ, ਬੂਥ ਮਿਲਣੀ ਜਿਹੜੀ ਤੁਹਾਡੇ ਪਾਰਟੀ ਵੱਲੋਂ ਕੀਤੀ ਜਾ ਰਹੀ ਹੈ, ਤਾਂ ਇਸ ਦੇ ਵਿੱਚ ਜਿਹੜਾ ਜਿੰਨੇ ਵੀ ਬੂਥ ਲੈਵਲ ਦੇ ਵਰਕਰ ਨੇ, ਉਹਨਾਂ ਨੂੰ ਮਜ਼ਬੂਤ ਕਰਨ ਦੇ ਲਈ ਤੁਹਾਡੇ ਵੱਲੋਂ ਜਾਂ ਤੁਹਾਡੀ ਪਾਰਟੀ ਦੇ ਵੱਲੋਂ ਕੀ ਉਪਰਾਲੇ ਕੀਤੇ ਜਾਣਗੇ?
ਜਿਹੜੀ ਬੂਥ ਮਿਲਣੀ ਇੱਕ 4 ਤਰੀਕ ਨੂੰ ਸਾਡੇ ਬਹੁਤ ਹੀ ਸਤਿਕਾਰਯੋਗ ਸਾਬਕਾ ਜਨਰਲ ਸੈਕਟਰੀ ਪ੍ਰਦੇਸ਼ ਕਾਂਗਰਸ ਕਮੇਟੀ ਔਰ ਕੋਆਰਡੀਨੇਟਰ ਹਲਕਾ ਅਟਾਰੀ ਤੋਂ ਬਲਬੀਰ ਸਿੰਘ ਬੱਬੀ ਪਹਿਲਵਾਨ ਜੀ ਹੋਰਾਂ ਦੀ ਅਗਵਾਈ ਵਿੱਚ ਕੀਤੀ ਜਾ ਰਹੀ ਹੈ। ਜੀ। ਔਰ ਇਹ ਬਹੁਤ ਹੀ ਅੱਛਾ ਉਪਰਾਲਾ ਜਿਹੜਾ ਸ਼ੁਰੂਆਤ ਇਹਨਾਂ ਨੇ ਕੀਤੀ ਹੈ, ਤੇ ਮੈਨੂੰ ਲੱਗਦਾ ਕਿ ਇਹ ਪੂਰੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੀਆਂ ਰੈਲੀਆਂ ਕਰਨ ਦੀ ਪਾਰਟੀ ਨੂੰ ਬਹੁਤ ਸਖਤ ਲੋੜ ਆ। ਵੈਸੇ ਵੀ ਬਲਬੀਰ ਸਿੰਘ ਬੱਬੀ ਪਹਿਲਵਾਨ ਜੀ ਹੋਰਾਂ ਨਾਲ ਗੱਲ ਹੋਈ ਸੀ, ਉਹ ਦੱਸ ਰਹੇ ਸੀ ਕਿ ਸਾਡੇ ਪ੍ਰਦੇਸ਼ ਕਾਂਗਰਸ ਕਮੇਟੀ ਦੇ ਜਿਹੜੇ ਪ੍ਰਧਾਨ ਨੇ ਸਾਡੇ ਰਾਜਾ ਅਮਰਿੰਦਰ ਸਿੰਘ ਵੜਿੰਗ ਜੀ ਔਰ ਸਾਡੇ ਐਲਓਪੀ ਲੀਡਰ ਸਤਿਕਾਰਯੋਗ ਪ੍ਰਤਾਪ ਸਿੰਘ ਬਾਜਵਾ ਜੀ, ਇਹ ਸਾਰੇ ਹਰ ਜ਼ਿਲ੍ਹੇ ਦੇ ਵਿੱਚ, ਹਰ ਕਨਸਟੀਚੁਐਂਸੀ ਦੇ ਵਿੱਚ ਰੈਲੀਆਂ ਕਰ ਰਹੇ ਨੇ ਇਸ ਪੱਧਰ ਤੇ। ਔਰ ਇਸ ਦੇ ਨਾਲ ਜਿਹੜੀ ਕਾਂਗਰਸ ਪਾਰਟੀ ਆ, ਬਹੁਤ ਵੱਡੇ ਪੱਧਰ ਤੇ ਮਜ਼ਬੂਤ ਹੋਏਗੀ ਔਰ ਮਜ਼ਬੂਤੀ ਦੇ ਨਾਲ 2027 ਦੇ ਵਿੱਚ ਕਾਂਗਰਸ ਜਿਹੜੀ ਆ, ਉਹ ਸੱਤਾ ਦੇ ਵਿੱਚ ਆਏਗੀ।
ਤੁਸੀਂ ਗੱਲ ਕੀਤੀ ਹੈ ਜਾਫਰ ਸਾਹਿਬ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਨ ਦੀ, ਤਾਂ ਮਜ਼ਬੂਤੀ ਦਾ ਜਿਹੜਾ ਵੱਡਾ ਜਿਹੜਾ ਇੱਕ ਟਾਰਗੇਟ ਹੁੰਦਾ ਹੈ, ਉਹ ਆਮ ਜਨਤਾ ਹੈ। ਇਸ ਤੁਹਾਡੀਆਂ ਕਾਂਗਰਸ ਦੀਆਂ ਨੀਤੀਆਂ ਨੂੰ ਘਰ ਘਰ ਪਹੁੰਚਾਉਣ ਦੇ ਲਈ ਜਾਫਰ ਸਾਹਿਬ ਤੇ ਜਿਹੜੀ ਤੁਹਾਡੀ ਪੂਰੀ ਟੀਮ ਹੈ, ਉਹ ਕੀ ਕਰਨ ਜਾ ਰਹੀ ਹੈ?
2017 ਦੇ ਵਿੱਚ ਉਦੋਂ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਵਾਲੀ ਸਰਕਾਰ ਦੋ ਤਿਹਾਈ ਬਹੁਮਤ ਨਾਲ ਪੰਜਾਬ ਦੇ ਵਿੱਚ ਸੱਤਾ ਦੇ ਵਿੱਚ ਆਈ ਸੀ। ਬਾਅਦ ਦੇ ਵਿੱਚ ਲਾਸਟ ਟਾਈਮ ਤੇ ਜਦੋਂ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਉਤਾਰਿਆ ਗਿਆ, ਉਸ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਜੀ ਪੰਜਾਬ ਦੇ ਮੁੱਖ ਮੰਤਰੀ ਬਣੇ ਸਨ। ਔਰ ਜਿਹੜੀ 2022 ਚ ਇੱਕ ਵੇਵ ਸੀ, ਇਹ ਵੇਵ ਨੂੰ ਮੈਂ ਕੰਪੈਰੀਜ਼ਨ ਕਰਾਂ ਤੇ ਇਹ ਪੰਜਾਬ ਲਵ ਮੈਰਿਜ ਵਾਲਾ ਹਿਸਾਬ ਹੈ ਜੀ, ਕਿ ਜਿਸ ਤਰ੍ਹਾਂ ਲਵ ਮੈਰਿਜ ਵਾਲੇ ਜਿੰਨੇ ਮੈਰਿਜ ਹੁੰਦੇ ਨੇ ਨਾ, ਇਹ ਸਕਸੈਸਫੁਲ ਜਿਹੜੇ ਹੁੰਦੇ ਨੇ, ਮੇਰੇ ਹਿਸਾਬ ਨਾਲ 30% ਤੋਂ ਵੱਧ ਨਹੀਂ ਹੁੰਦੇ ਜੀ। ਬਾਕੀ 70% ਡਾਈਵੋਰਸ ਹੀ ਹੁੰਦੇ ਨੇ ਜ਼ਿਆਦਾਤਰ। ਇਹ ਸੇਮ ਹੀ ਹੋਇਆ ਕਿ ਲੋਕਾਂ ਨੂੰ ਇਹ ਖਾਬ ਦਿਖਾਏ ਗਏ ਕਿ ਚੰਦਰਮਾ ਤੋੜ ਕੇ ਲੈ ਆਵਾਂਗੇ, ਤਾਰੇ ਤੋੜ ਕੇ ਲੈ ਆਵਾਂਗੇ, ਜਾਦੂ ਦੀ ਛੜੀ ਘੁਮਾਵਾਂਗੇ, ਰਾਤੋਂ ਰਾਤ ਪੰਜਾਬ ਦੇ ਹਾਲਾਤ। ਤੇ ਲੋਕੀ ਵੀ ਸਾਡੇ ਪੰਜਾਬ ਦੇ ਭਾਵੁਕ ਲੋਕ ਨੇ, ਇਮੋਸ਼ਨਲ ਲੋਕ ਨੇ। ਇਹਨਾਂ ਵੀ ਸੋਚਿਆ, ਅਸੀਂ ਵੀ ਸ਼ਾਇਦ ਸੋਚਿਆ ਸੀ ਕਿ ਰਾਤੋਂ ਰਾਤ ਪਤਾ ਨਹੀਂ ਕਿਹੜੀ ਇਹਨਾਂ ਨੇ, ਕੇਜਰੀਵਾਲ ਨੇ ਆਣ ਕੇ ਇੱਥੇ ਜਾਦੂ ਦੀ ਛੜੀ ਚਲਾ ਦੇਣੀ ਹੈ, ਜਿਹਦੇ ਨਾਲ ਪੰਜਾਬ ਦੀ ਨੁਹਾਰ ਬਦਲ ਦੇਣੀ ਆ, ਰੇਤਾ ਚੋਂ 20,000 ਕਰੋੜ ਰੁਪਈਆ, ਲੀਕਰ ਚੋਂ ਇੰਨਾ ਪੈਸਾ ਅਸੀਂ ਕੱਢਾਂਗੇ। ਮਤਲਬ ਕਿ ਲੋਕਾਂ ਨੂੰ ਸ਼ਬਦਾਵਲੀ, ਸ਼ਬਦਾਂ ਨਾਲ ਜਿਹੜਾ ਇਹੋ ਜਿਹਾ ਬੇਵਕੂਫ ਬਣਾਇਆ ਇਹਨਾਂ ਲੋਕਾਂ ਨੇ ਕਿ ਇੱਕ ਵਾਰੀ ਪੰਜਾਬ ਜਿਹੜਾ ਟੁੱਟ ਕੇ ਇਹਨਾਂ ਨੂੰ ਪੈ ਗਿਆ ਕਿ ਇੱਕ ਬੰਨੇ ਹੀ ਸਾਰਾ ਪੰਜਾਬ ਹੋ ਗਿਆ। ਮੈਨੂੰ ਯਾਦ ਆ ਕਿ ਮਾਲਵੇ ਦੇ ਵਿੱਚ ਕਈ ਕਾਂਗਰਸ ਦੇ ਸਾਡੇ ਕੈਂਡੀਡੇਟ ਸੀ ਜਿਨ੍ਹਾਂ ਨੂੰ 8-8 ਹਜ਼ਾਰ ਵੋਟ ਪਈ ਸੀ। ਇੰਨੀ ਹਨੇਰੀ ਸੀ ਉਸ ਟਾਈਮ ਝੁੱਲੀ ਕਿ ਬੜੇ ਬੜੇ ਦਿੱਗਜ ਬੋਹੜ ਜਿਹੜੇ ਸੀ, ਪ੍ਰਕਾਸ਼ ਸਿੰਘ ਬਾਦਲ ਵਰਗੇ ਜਿਹੜੇ ਡਿੱਗ ਗਏ, ਔਰ ਮੈਂ ਗਿਣਤੀ ਕਰਨ ਲੱਗਾ ਤੇ ਬੜੇ ਬੜੇ ਜਿਹੜੇ ਦਿੱਗਜ ਸਨ ਉਹਨਾਂ ਨੂੰ ਵੀ ਮਾਤ ਪਈ ਸੀ ਉਹਨਾਂ ਦਿਨਾਂ ਵਿੱਚ। ਸੋ ਇਹ ਜਿਹੜਾ ਇਹਨਾਂ ਦਾ ਗੁਬਾਰਾ ਸੀ ਨਾ, ਹਵਾ ਦਾ ਗੁਬਾਰਾ, ਇਹਨਾਂ ਦੀ ਹਵਾ ਜਿਹੜੀ ਆ ਨਿਕਲ ਚੁੱਕੀ ਆ। ਲੋਕਾਂ ਨੂੰ ਉਹ ਲਵ ਮੈਰਿਜ ਵਾਂਗੂ ਲੋਕ ਸੋਚਦੇ ਵੀ ਚੰਦਰਮਾ ਕਿੱਥੇ ਆ, ਤੇਰੇ ਤਾਰੇ ਕਿੱਥੇ ਆ। ਇਸ ਟਾਈਮ ਇਹਨਾਂ ਦੇ ਕੋਲ ਕੁਝ ਨਹੀਂ ਰਹਿ ਗਿਆ। ਹੁਣ ਲੋਕ ਬਹੁਤ ਮਤਲਬ ਕਿ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਆ ਕਿ ਕਦੋਂ 2027 ਆਵੇ ਤੇ ਇਹਨਾਂ ਨੂੰ ਜਿਹੜਾ ਵਾ ਬਾਹਰ ਦਾ ਰਸਤਾ ਦਿਖਾਇਆ ਜਾਵੇ ਜੀ।
ਸਨ ਸਾਡੇ ਨਾਲ ਬੱਬੀ ਭਲਵਾਨ ਜੀ, ਜਿਹੜੇ ਕਿ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਵੱਲੋਂ ਜਿਨ੍ਹਾਂ ਨੂੰ ਹਲਕਾ ਅਟਾਰੀ ਤੋਂ ਕੋਆਰਡੀਨੇਟਰ ਨਿਯੁਕਤ ਕੀਤਾ ਗਿਆ ਹੈ, ਔਰ ਉਹਨਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ 4 ਤਰੀਕ ਨੂੰ ਉਹਨਾਂ ਦੇ ਵੱਲੋਂ ਇੱਕ ਬੂਥ ਮਿਲਣੀ ਕੀਤੀ ਜਾ ਰਹੀ ਹੈ, ਔਰ ਉਹਨਾਂ ਦਾ ਮੁੱਖ ਉਦੇਸ਼ ਹੈ ਕਿ ਜਿਹੜਾ ਕਾਂਗਰਸੀ ਵਰਕਰ ਹੈ ਉਹਨਾਂ ਨੂੰ ਬੂਥ ਲੈਵਲ ਦੇ ਉੱਤੇ ਮਜ਼ਬੂਤ ਕਰਨਾ ਹੈ। ਸੋ ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ 2027 ਦੇ ਵਿੱਚ ਹਲਕਾ ਅਟਾਰੀ ਦੇ ਵਿੱਚ ਔਰ ਪੂਰੇ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਕਿੱਦਾਂ ਦੀ ਪਰਫਾਰਮੈਂਸ ਕਰਦੀ ਹੈ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਆਪਣਾ ਦੋਸਤ ਸੁਰਿੰਦਰ ਸਹੋਤਾ।